ਇਸ ਵਕਤ ਆਪਾਂ ਖੜ੍ਹੇ ਹਾਂ ਦੁੱਗਰੀ ਦੇ ਵਿੱਚ। ਆਹ ਘਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਛੀ ਤਰ੍ਹਾਂ ਦਿਖਾਵੇ, ਗੇਟ ਨੂੰ ਤਾਲਾ ਲਾਇਆ ਹੋਇਆ ਔਰ ਆਹ ਮੈਡਮ ਗੇਟ ਦੇ ਅੰਦਰ ਨੇ, ਘਰ ਦੇ ਅੰਦਰ ਹੈ ਤੇ ਆਪਾਂ ਪਤਾ ਕਰਦੇ ਹਾਂ, ਇਸ ਮੈਡਮ ਨੂੰ ਪੁੱਛਦੇ ਹਾਂ ਕੀ ਰੀਜ਼ਨ ਹੈ, ਮੈਡਮ ਨੂੰ ਅੰਦਰ ਬੰਦ ਕਿਉਂ ਕੀਤਾ ਗਿਆ, ਕੀ ਕਾਰਨ ਹੈ। ਮੈਡਮ, ਕੀ ਕਾਰਨ ਹੈ ਤੁਹਾਨੂੰ ਅੰਦਰ ਬੰਦ ਕੀਤਾ ਗਿਆ?
ਸਰ, ਮੇਰਾ ਰੈਂਟ ਰੁਕਿਆ ਹੋਇਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਡਿੰਪਲ ਹੈ।
ਉਮਰ ਕਿੰਨੀ ਹੈ ਤੁਹਾਡੀ?
ਸਰ, 37।
ਤੁਸੀਂ ਪੜ੍ਹੇ ਕਿੰਨਾ ਹੋ?
ਸਰ, ਮੈਂ ਸੈਕੰਡ ਈਅਰ ਕੀਤੀ ਹੋਈ ਹੈ।
ਕੰਮ ਕੀ ਕਰਦੇ ਹੋ?
ਸਰ, ਮੈਂ ਸਿਕਿਉਰਿਟੀ ਦੀ ਜੌਬ ਕਰਦੀ ਸੀ ਪੰਚਮ ਹਸਪੀਟਲ 'ਚ। ਅੱਛਾ। ਮੇਰੇ ਰਸੌਲੀਆਂ ਨੇ ਸਰ ਯੂਟਰਸ 'ਚ, ਉਹਦੇ ਕਰਕੇ ਮੇਰੀ ਜੌਬ ਛੁੱਟ ਗਈ। ਅੱਛਾ। ਤੇ ਸਰ, ਮੇਰਾ ਰੈਂਟ ਰੁਕਿਆ ਹੋਇਆ। ਮੈਂ ਮਕਾਨ ਮਾਲਕਾਂ ਨੂੰ ਕਿਹਾ ਸੀਗਾ ਕਿ ਵੀ ਮੇਰਾ ਬੇਸ਼ੱਕ ਸਮਾਨ ਰੱਖ ਲਓ ਤੁਸੀਂ, ਕਿ ਵੀ ਮੈਂ ਹੌਲੀ ਹੌਲੀ ਕਰਕੇ ਰੈਂਟ ਦਊਂਗੀ ਤੇ ਮੈਂ ਸਮਾਨ ਲੈ ਜਾਊਂਗੀ। ਅੱਛਾ। ਪਰ ਸਰ, ਇਹਨਾਂ ਨੇ ਸੈਕੰਡ ਟਾਈਮ ਤੇ ਸੰਗਲੀ ਲਗਾਈ ਹੈ ਇੱਦਾਂ ਮੈਨੂੰ। ਪਹਿਲੇ ਵੀ ਇੱਕ ਵਾਰ ਲਗਾ ਦਿੱਤੀ ਸੀ, ਅੱਜ ਇਹਨਾਂ ਨੇ ਫੇਰ ਮੈਨੂੰ, 2 ਦਿਨ ਹੋ ਗਏ ਮੈਂ ਸਰ ਸੰਗਲੀ ਲਗਾਈ ਨੂੰ, ਮੈਂ ਅੰਦਰ ਹਾਂ।
ਤੇ ਤੁਹਾਡਾ ਦੁੱਧ, ਰੋਟੀ ਪਾਣੀ, ਚਾਹ ਪਾਣੀ?
ਕੁਛ ਹੀ ਨਹੀਂ, 2 ਦਿਨ ਹੋ ਗਏ, ਚਾਹ ਤੱਕ ਨਹੀਂ ਪੀਤੀ ਇਹਨੇ।
ਤੁਹਾਡੇ ਮਾਲਕਾਂ ਦਾ ਨਾਮ ਕੀ ਹੈ?
ਸਰ, ਤੂਰ ਕਹਿੰਦੇ ਆ ਉਹਨਾਂ ਨੂੰ।
ਤੂਰ?
ਹਾਂਜੀ।
ਅੱਛਾ, ਕਿੰਨੀ ਕੁ ਉਮਰ ਆ ਉਹਨਾਂ ਦੀ?
ਸਰ, ਮੈਡਮ ਆ, ਇੱਕ ਆਂਟੀ ਆਉਂਦੇ ਹੁੰਦੇ ਆ ਰੈਂਟ ਲੈਣ, ਉਹ ਕਹਿੰਦੇ ਮੇਰੀ ਭਤੀਜੀ ਆ, ਉਹਨਾਂ ਨੂੰ, ਉਹ ਕਦੀ ਆਏ ਨਹੀਂ ਗੇ ਇੱਥੇ। ਅੱਛਾ। ਉਹਨਾਂ ਦਾ ਹੀ ਆ ਇਹ।
ਆਂਟੀ ਦੀ ਉਮਰ ਕਿੰਨੀ ਹੈ?
ਆਂਟੀ ਦੀ ਉਮਰ ਹੋਊਗੀ 50 ਪਲੱਸ ਹੀ ਹੋਊਗੀ।
50 ਪਲੱਸ।
ਹਾਂਜੀ।
ਤੇ ਤੁਸੀਂ ਇਸ ਸੰਬੰਧ ਵਿੱਚ ਪੁਲਿਸ ਨਾਲ ਗੱਲ ਕੀਤੀ ਹੈ?
ਹਾਂਜੀ ਸਰ।
ਕੀ ਕਹਿੰਦੇ ਪੁਲਿਸ ਵਾਲੇ, ਕੀ ਕਹਿ ਕੇ ਗਏ ਆ?
ਸਰ, ਉਹਨਾਂ ਨੇ ਮਕਾਨ ਮਾਲਕਾਂ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਕਿ ਸ਼ਾਮ ਤੱਕ ਖੋਲ੍ਹ ਦਿੰਦੇ ਆ, ਆ ਕੇ ਥਾਣੇ ਮਿਲ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਨਾਲ ਕੋਈ ਇਸ ਮਕਾਨ ਦੇ ਪ੍ਰਤੀ ਕਿਰਾਇਆ ਦਾ ਐਗਰੀਮੈਂਟ ਹੋਇਆ ਕੋਈ? 11 ਮਹੀਨੇ ਦਾ ਐਗਰੀਮੈਂਟ ਹੁੰਦਾ ਹੁੰਦਾ?
ਨਹੀਂ ਸਰ, ਮੇਰਾ ਕੋਈ ਨਹੀਂ, ਮੈਂ 3 ਸਾਲ ਤੋਂ ਇੱਥੇ ਰਹਿ ਰਹੀ ਹਾਂ। ਮੇਰਾ ਸਰ, ਕੋਈ ਐਗਰੀਮੈਂਟ ਨਹੀਂ।
ਕੋਈ ਐਗਰੀਮੈਂਟ ਨਹੀਂ? ਤੇ ਤੁਹਾਡੀ ਕੋਈ ਇਹਨਾਂ ਨੇ ਪੁਲਿਸ ਚੋਂ ਵੈਰੀਫਿਕੇਸ਼ਨ ਕਰਵਾਈ ਹੈ?
ਨਹੀਂ ਸਰ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਜਦ ਕਿ ਸੀਪੀ ਸਾਹਿਬ ਦਾ ਹਦਾਇਤ ਹੈ ਕਿ ਜਿਹੜਾ ਵੀ ਆਪਾਂ ਕਿਰਾਏਦਾਰ ਰੱਖਣਾ ਹੈ, ਚਾਹੇ ਉਹ ਕਿਸੇ ਕਿਸਮ ਦਾ ਹੋਵੇ, ਪੰਜਾਬੀ ਹੋਵੇ, ਪ੍ਰਵਾਸੀ ਹੋਵੇ, ਉਹ ਬੰਦੇ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਾਉਣ ਵਾਸਤੇ ਉਹਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹਦਾ ਲੈਣਾ ਜ਼ਰੂਰੀ ਆ, ਉਹਦੀ ਵੈਰੀਫਿਕੇਸ਼ਨ ਕਰਾਉਣਾ ਜ਼ਰੂਰੀ ਆ, ਪੰਜਾਬ ਪੁਲਿਸ ਨੂੰ ਜਾਂ ਉਹਦੇ ਪਿਛਲੇ ਪਿੰਡ ਨੂੰ, ਥਾਣੇ ਨੂੰ ਦੱਸਣਾ ਜ਼ਰੂਰੀ ਆ। ਦੋਸਤੋ, ਇੱਥੇ ਨਾ ਤਾਂ ਇਹਨਾਂ ਨਾਲ ਜੋ ਇਹਨਾਂ ਨੇ ਦੱਸਿਆ ਕਿ ਨਾ ਤਾਂ ਇਹਨਾਂ ਨਾਲ ਕੋਈ ਐਗਰੀਮੈਂਟ ਕੀਤਾ ਗਿਆ ਕਿਰਾਏ ਦਾ, ਜੋ ਕਿ 11 ਮਹੀਨੇ ਦਾ ਕਿਰਾਏ ਦਾ ਐਗਰੀਮੈਂਟ ਕਰਨਾ ਜ਼ਰੂਰੀ ਹੁੰਦਾ ਕਿਰਾਏਦਾਰ ਨਾਲ ਮਾਲਕ ਮਕਾਨ ਦਾ, ਤਾਂ ਜੋ ਅਗਰ ਕਿਰਾਏਦਾਰ ਨਾਲ ਮਾਲਕ ਮਕਾਨ ਦਾ ਕੋਈ ਵੀ ਕਿਸੇ ਕਿਸਮ ਦਾ ਲਿਟੀਗੇਸ਼ਨ ਹੁੰਦਾ ਤਾਂ ਅਦਾਲਤ ਦੇ ਵਿੱਚ ਜਾ ਕੇ ਦਸਤਕ ਕੀਤੀ ਜਾ ਸਕੇ। ਪਰ ਇੱਥੇ ਕੋਈ ਅਜਿਹੀ ਗੱਲ ਨਹੀਂ, ਜਦ ਕਿ ਮੈਡਮ ਕਹਿੰਦੇ ਮੈਂ ਪਿਛਲੇ 3 ਸਾਲ ਤੋਂ ਇੱਥੇ ਰਹਿੰਦੀ ਹਾਂ। ਔਰ ਦੋਸਤੋ, ਦੂਸਰੀ ਗੱਲ, ਮਾਲਕ ਮਕਾਨ ਵੱਲੋਂ ਵੈਰੀਫਿਕੇਸ਼ਨ ਕਰਵਾਉਣਾ ਜ਼ਰੂਰੀ ਸੀ, ਜੋ ਕਿ ਉਹਨਾਂ ਨੇ ਅੱਜ ਤੱਕ ਪਿਛਲੇ 3 ਸਾਲਾਂ ਦੇ ਦੌਰਾਨ ਇਸ ਮੈਡਮ ਦੀ ਨਹੀਂ ਕਰਵਾਈ। ਦੋਸਤੋ, ਔਰ ਮਨੁੱਖੀ ਅਧਿਕਾਰਾਂ ਦਾ ਹਨਨ, ਮਨੁੱਖੀ ਅਧਿਕਾਰਾਂ ਦਾ ਹਨਨ। ਦੋਸਤੋ, ਕਿਰਾਇਆ ਨਹੀਂ ਦਿੱਤਾ, ਕੋਈ ਗੱਲ ਨਹੀਂ, ਕਿਰਾਇਆ ਦਿੱਤਾ ਜਾ ਸਕਦਾ, ਲੇਕਿਨ ਇਹ ਔਰਤ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਮੈਂ ਕੱਲ੍ਹ ਦੀ ਚਾਹ ਪਾਣੀ ਵੀ ਨਹੀਂ ਪੀਤਾ, ਰੋਟੀ ਵੀ ਨਹੀਂ ਖਾਧੀ ਔਰ ਘਰ ਨੂੰ ਤਾਲਾ ਲੱਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਅੱਛੀ ਤਰ੍ਹਾਂ ਦਿਖਾਵੇ। ਆਹ ਦੇਖੋ, ਸੰਗਲ ਪਾ ਕੇ ਤਾਲਾ ਲਗਾਇਆ ਹੋਇਆ।
ਦੋਸਤੋ, ਬਿਜਲੀ ਬੋਰਡ ਔਰ ਵਾਟਰ ਸਪਲਾਈ, ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਆਪਾਂ ਕਿਰਾਏਦਾਰ ਅਗਰ ਬਿਜਲੀ ਦਾ ਕਿਰਾਇਆ ਨਹੀਂ ਦਿੰਦਾ, ਬਿੱਲ ਨਹੀਂ ਦਿੰਦਾ, ਤਾਂ ਉਹਦਾ ਕਨੈਕਸ਼ਨ ਨਹੀਂ ਕੱਟਿਆ ਜਾ ਸਕਦਾ। ਕਿਉਂ? ਕਿਉਂਕਿ ਇਹ ਮਨੁੱਖੀ ਜ਼ਰੂਰਤਾਂ ਨੇ, ਇਹ ਹਿਊਮਨ ਰਾਈਟਸ ਦਾ ਉਲੰਘਣ ਹੈ। ਔਰ ਦੂਸਰੇ ਪਾਸੇ ਇਨਸਾਨ ਇੱਕ ਪੈਸੇ ਦੀ ਖਾਤਰ ਇੱਕ ਇਨਸਾਨ ਨੂੰ ਕਮਰੇ 'ਚ, ਗੇਟ 'ਚ, ਘਰ 'ਚ ਬੰਦ ਕਰ ਦਿੱਤਾ। ਆਹ ਤਾਲਾ ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਮਾਲਕ ਮਕਾਨ ਨੂੰ 2 ਮਹੀਨੇ ਦਾ, 3 ਮਹੀਨੇ ਦਾ, 4 ਮਹੀਨੇ ਦਾ, ਮੈਂ ਕਹਿੰਦਾ ਚਾਹੇ 4 ਸਾਲ ਦਾ ਵੀ ਕਿਰਾਇਆ ਹੋਵੇ, ਅਗਰ ਨਹੀਂ ਦਿੱਤਾ ਗਿਆ ਤਾਂ ਕੀ ਕਾਨੂੰਨ ਕਹਿੰਦਾ ਵੀ ਉਹਦੇ ਗੇਟ ਨੂੰ ਤਾਲਾ ਲਾਇਆ ਜਾਵੇ? ਕਾਨੂੰਨ ਕਿਸ ਲਈ ਆ? ਪੁਲਿਸ ਪ੍ਰਸ਼ਾਸਨ ਕਿਸ ਲਈ ਆ? ਅਦਾਲਤਾਂ ਕਿਸ ਲਈ ਨੇ? ਮਾਲਕ ਮਕਾਨ ਨੇ ਪੁਲਿਸ ਨੂੰ, ਕਾਨੂੰਨ ਨੂੰ ਛਿੱਕੇ ਟੰਗ ਕੇ ਮਕਾਨ ਨੂੰ ਤਾਲਾ ਲਾ ਦਿੱਤਾ। ਔਰ ਲੇਡੀ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਦੁਬਾਰਾ ਦਿਖਾਵੇ। ਆਹ ਦੇਖ ਸਕਦੇ ਹੋ ਲੇਡੀ, ਇਹ ਘਰ ਦੇ ਅੰਦਰ ਬੰਦ ਹੈ ਔਰ ਕੱਲ੍ਹ ਦੀ ਬੰਦ ਹੈ। ਦੋਸਤੋ, ਅੱਜ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਪੱਤਰਕਾਰਾਂ ਨੂੰ, Viveak Bakshi ਚੈਨਲ ਹਾਲਾਤੇ ਪੰਜਾਬ ਨੂੰ ਫੋਨ ਕੀਤਾ ਤਾਂ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ, ਜਿਸ ਸਬੰਧ ਵਿੱਚ ਇਹਨਾਂ ਦੇ ਮਾਲਕ ਨਾਲ ਫੋਨ ਤੇ ਗੱਲ ਹੋਈ ਔਰ ਉਹਨਾਂ ਨੇ ਇੱਕ, ਉਹ ਵਿਆਹ ਦੇਖ ਰਹੇ ਆ, ਅਸੀਂ ਮੁੱਲਾਂਪੁਰ ਵਿਆਹ ਦੇ ਵਿੱਚ ਆ ਕੇ ਘੰਟੇ ਤੱਕ ਗੱਲ ਕਰਦੇ ਹਾਂ। ਇਹ ਇਨਸਾਨੀਅਤ ਕਿੱਥੋਂ ਤੱਕ ਗਿਰ ਗਈ ਆ ਕਿ ਅਸੀਂ ਕਿਸੇ ਬੰਦੇ ਨੂੰ ਗੇਟ ਦੇ ਅੰਦਰ ਬੰਦ ਕਰਕੇ ਵਿਆਹ ਦੇਖਣ ਗਏ ਆ। ਦੋਸਤੋ, ਤੁਹਾਨੂੰ ਇਹਦੇ ਬਾਰੇ ਕੀ ਲੱਗਿਆ, ਕਿੱਦਾਂ ਦਾ ਲੱਗਿਆ? ਕੀ ਮਾਲਕ ਮਕਾਨ ਠੀਕ ਹੈ ਇੱਥੇ? ਮੇਰਾ ਨੰਬਰ 9872303604। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਮੈਨੂੰ ਸਿਰਫ ਤੁਸੀਂ ਇੰਨਾ ਦੱਸਣਾ ਕਿ ਇਨਸਾਨੀਅਤ ਦੇ ਨਾਤੇ, ਕਾਨੂੰਨ ਤੌਰ ਤੇ ਨਾਤੇ ਇਹ ਤਾਲਾ ਲਗਾਉਣਾ, ਲੇਡੀ ਨੂੰ ਘਰ ਦੇ ਅੰਦਰ ਬੰਦ ਕਰਨਾ ਠੀਕ ਹੈ? ਠੀਕ ਹੈ ਤਾਂ ਯੈਸ ਲਿਖਿਓ, ਅਗਰ ਗਲਤ ਹੈ ਤਾਂ ਨੋ ਲਿਖ ਕੇ ਮੈਨੂੰ ਆਪਣੇ ਕਮੈਂਟਸ ਦਈਓ। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਵਿਊਜ਼ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.